ਤੇ ਉਹਦੇ ਵਿੱਚ ਨਾ ਮੇਰਾ ਮਿੰਦੀ ਨਾਮ ਦਾ ਕਰੈਕਟਰ ਹੈ ਤੇ ਉਹ ਥੋੜਾ ਜਿਹਾ ਫਨੀ ਵੀ ਹੈ ਤੇ ਸੀਰੀਅਸ ਵੀ ਹੈ, ਉਹ ਚਲਾਕੀਆਂ ਜਿਹੀਆਂ ਕਰਦਾ ਤੇ ਉਹ ਮੈਨੂੰ ਵਧੀਆ ਲੱਗਿਆ ਕਰਨ ਦੇ ਵਿੱਚ ਵੀ ਯਾਰ ਇੱਕ ਵੱਖਰੀ ਚੀਜ਼ ਕੀਤੀ ਆ। ਤੇ ਉਹ ਦੇਖਦੇ ਆਂਗੇ ਹਨਾ ਕਿਵੇਂ ਪਿਆਰ ਦਿੰਦੇ ਨੇ ਉਹ ਚੀਜ਼ ਨੂੰ ਸਾਰੇ ਜਣੇ, ਪਰ ਸੱਚੀ ਸਪੋਰਟ ਕਰਿਓ, ਮੇਰੇ ਲਈ ਇੱਕ ਥੋੜਾ ਜਿਹਾ ਵੱਖਰਾ ਜਿਹਾ ਉਹ ਹੈ।
ਸਿੱਧਾ ਸਾਦਾ ਜਿਹਾ ਵੀਰਾ, ਲਾਈਕ ਇਹਦੇ ਵਿੱਚ ਥੋੜੀ ਜਿਹੀ ਚਲਾਕੀ ਕਰਨੀ, ਇਦਾਂ ਨਹੀਂ ਲੱਗਿਆ ਲਾਈਕ ਇਹ ਤਾਂ ਮੇਰੇ ਕਰੈਕਟਰ ਤੋਂ ਬਾਹਰ ਹੀ ਆ?
ਹਾਂ, ਮੈਨੂੰ ਲੱਗਿਆ ਯਾਰ ਮੈਂ ਤਾਂ ਇਹ ਕਦੇ ਕੀਤਾ ਨਹੀਂ ਤੀ ਵੀ ਇਹ ਕਰਵਾਤਾ ਹਨਾ, ਉਹਦੇ ਵਿੱਚ ਸ਼ਰਾਬ ਵੀ ਵੇਚੀ ਜਾਂਦੇ ਨੇਗੇ ਤੇ ਮੈਂ ਕਿਹਾ ਯਾਰ ਮੈਂ ਤਾਂ ਊਂ ਕਦੇ ਵੇਚੀ ਨਹੀਂ ਗੀ, ਪਰ ਸੱਚੀ ਇਹਦੇ ਵਿੱਚ ਵੱਖਰੀਆਂ ਚੀਜ਼ਾਂ ਨੇ ਉਹਦੇ ਵਿੱਚ, ਵਧੀਆ ਲੱਗਿਆ ਕਰਨ ਦੇ ਵਿੱਚ।
ਕੀਤਾ ਨਹੀਂ। ਹਾਂ।
ਆਪਾਂ ਇਹ ਨਹੀਂ ਮੈਂ ਉਹ ਕਰ ਲਾਂ ਉਹ ਕਰ ਲਾਂ, ਜਿੱਥੇ ਆਪਣਾ ਗੋਲ ਹੈ ਤਾਂ ਉਹ ਲਾਈਨ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਤੇ ਟਾਈਮ ਆਉਂਦਾ ਹੈਗਾ ਤੇ ਵੀ ਸਮਾਂ ਜ਼ਰੂਰ ਆਉਂਦਾ।
ਹੂੰ।
ਮੇਰਾ ਨਾ ਇਹ ਸੀ ਵੀ ਮੈਂ ਗਾਣੇ ਵੇਚਿਆ ਕਰੂੰਗਾ।
ਅੱਛਾ।
ਹਾਂ, ਮੈਂ ਗਾਣੇ ਲਿਖੇ ਤੇ ਮੇਰਾ ਇਹ ਸੀ ਵੀ ਮੈਂ ਫਿਲਮਾਂ ਦੇ ਵਿੱਚ ਆਊਂਗਾ, ਮੈਂ ਆਪਣਾ ਫਿਲਮ ਵਾਲਿਆਂ ਤੋਂ ਸੀਨ ਲਿਆ ਕਰੂੰਗਾ ਤੇ ਮੈਂ ਉਹਨਾਂ ਨੂੰ ਗਾਣੇ ਦਿਆ ਕਰੂੰਗਾ, ਵੀ ਇੱਦਾਂ ਕਰ ਲਿਆ ਕਰਾਂਗੇ।
ਅੱਛਾ। ਹਾਈ, ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਮਨੀਸ਼ਾ ਤੇ ਤੁਸੀਂ ਦੇਖ ਰਹੇ ਹੋ Rozana Spokesman. ਬਾਏ ਦਾ ਵੇ, ਅਸੀਂ ਪਹੁੰਚੇ ਹਾਂ ਅੱਜ ਇੱਕ ਖਾਸ ਇਵੈਂਟ ਤੇ, ਤੇ ਹੁਣ ਮੈਂ ਇਹ ਕਹਿਣਾ ਚਾਹਾਂਗੀ, ਅਸੀਂ ਆ ਗਏ ਹਾਂ ਤੇ 7 ਦਿਨ ਇੱਥੇ ਹੀ ਰਹਿਣਾ ਆ, ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਵੀਰੇ?
ਹਾਂਜੀ, ਵਧੀਆ ਜੀ, ਵਧੀਆ ਭੈਣੇ, ਵਧੀਆ।
ਮੈਂ ਕੀ ਨਾਮ ਤੋਂ ਬੁਲਾਵਾਂ ਤੁਹਾਨੂੰ, ਤੂਤਾ ਕਵਾਂ ਜਾਂ ਫਿਰ ਰੀਅਲ ਨਾਮ ਲਵਾਂ ਸੁਖਵਿੰਦਰ ਵੀਰਾ?
ਹਾਂਜੀ, ਜਿਵੇਂ ਵੀਰਾ ਕਹਿ ਲਓ ਭੈਣੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। Khadpanch ਲੈ ਕੇ ਆ ਰਹੇ ਹੋ ਵੈਬ ਸੀਰੀਜ਼, ਸੋ ਸਾਨੂੰ ਥੋੜਾ ਜਿਹਾ ਉਹਦੇ ਬਾਰੇ ਜ਼ਰੂਰ ਦੱਸੋ, ਤੁਹਾਡਾ ਕਰੈਕਟਰ ਕਿਵੇਂ ਦਾ ਹੋਣ ਵਾਲਾ ਤੇ ਕਦੋਂ ਲੋਕਾਂ ਦੇ ਰੂਬਰੂ ਹੋਣ ਵਾਲੀ ਆ?
ਹਾਂਜੀ, Khadpanch 5 ਜਨਵਰੀ ਨੂੰ ਆ ਰਹੀ ਹੈ ਹਨਾ, Rabby Tiwana ਸਰ ਨੇ ਉਹ ਡਾਇਰੈਕਟ ਕੀਤੀ ਹੈ। ਟਰੋਲ ਪੰਜਾਬੀ ਤੇ ਪਹਿਲਾਂ ਯਾਰ ਜਿਗਰੀ ਕਸੂਤੀ ਡਿਗਰੀ ਆਇਆ, ਯਾਰ ਚੱਲੇ ਬਾਹਰ ਆਇਆ ਹਨਾ, ਤੇ ਉਹ 5 ਜਨਵਰੀ ਨੂੰ ਆ ਰਿਹਾ।
ਜੀ।
ਤੇ ਉਹਦੇ ਵਿੱਚ ਨਾ ਮੇਰਾ ਮਿੰਦੀ ਨਾਮ ਦਾ ਕਰੈਕਟਰ ਆ ਤੇ ਉਹ ਥੋੜਾ ਜਿਹਾ ਫਨੀ ਵੀ ਆ ਤੇ ਸੀਰੀਅਸ ਵੀ ਆ, ਉਹ ਚਲਾਕੀਆਂ ਜਿਹੀਆਂ ਕਰਦਾ ਤੇ ਉਹ ਮੈਨੂੰ ਵਧੀਆ ਲੱਗਿਆ ਕਰਨ ਦੇ ਵਿੱਚ ਵੀ ਯਾਰ ਇੱਕ ਵੱਖਰੀ ਚੀਜ਼ ਕੀਤੀ ਆ।
ਹੂੰ। ਹਾਂ।
ਤੇ ਉਹ ਦੇਖਦੇ ਆਂਗੇ ਹਨਾ ਕਿਵੇਂ ਪਿਆਰ ਦਿੰਦੇ ਨੇ ਉਹ ਚੀਜ਼ ਨੂੰ ਸਾਰੇ ਜਣੇ, ਪਰ ਸੱਚੀ ਸਪੋਰਟ ਕਰਿਓ, ਮੇਰੇ ਲਈ ਇੱਕ ਥੋੜਾ ਜਿਹਾ ਵੱਖਰਾ ਜਿਹਾ ਉਹ ਹੈ।
ਹੂੰ। ਰਿਐਲਿਟੀ ਦੇ ਵਿੱਚ ਵੱਖਰਾ, ਕਿਉਂਕਿ ਵੀਰੇ ਦਾ ਜਿਵੇਂ ਦਾ ਕਿਰਦਾਰ ਹੈਗਾ ਨਾ, ਸੋ ਤੋਂ ਵੱਖਰਾ ਆ, ਸਿੱਧਾ ਸਾਦਾ ਜਿਹਾ ਵੀਰਾ, ਲਾਈਕ ਇਹਦੇ ਵਿੱਚ ਥੋੜੀ ਜਿਹੀ ਚਲਾਕੀ ਕਰਨੀ, ਇਦਾਂ ਨਹੀਂ ਲੱਗਿਆ ਲਾਈਕ ਇਹ ਤਾਂ ਮੇਰੇ ਕਰੈਕਟਰ ਤੋਂ ਬਾਹਰ ਹੀ ਆ?
ਹਾਂ, ਮੈਨੂੰ ਲੱਗਿਆ ਯਾਰ ਮੈਂ ਤਾਂ ਇਹ ਕਦੇ ਕੀਤਾ ਨਹੀਂ ਤੀ ਵੀ ਇਹ ਕਰਵਾਤਾ ਹਨਾ, ਉਹਦੇ ਵਿੱਚ ਸ਼ਰਾਬ ਵੀ ਵੇਚੀ ਜਾਂਦੇ ਨੇਗੇ ਤੇ ਮੈਂ ਕਿਹਾ ਯਾਰ ਮੈਂ ਤਾਂ ਊਂ ਕਦੇ ਵੇਚੀ ਨਹੀਂ ਗੀ, ਪਰ ਸੱਚੀ ਇਹਦੇ ਵਿੱਚ ਵੱਖਰੀਆਂ ਚੀਜ਼ਾਂ ਨੇ ਉਹਦੇ ਵਿੱਚ, ਵਧੀਆ ਲੱਗਿਆ ਕਰਨ ਦੇ ਵਿੱਚ।
ਕੀਤਾ ਨਹੀਂ। ਹਾਂ। ਹਾਂ। ਪਰ ਪਿੰਡਾਂ ਵਾਲੇ ਨਾ ਕੁਝ ਵੱਖਰੇ ਹੁੰਦੇ ਨੇ, ਹੁੰਦੇ ਆ ਨਾ ਵੱਖਰੇ, ਪਿੰਡਾਂ ਵਾਲਿਆਂ ਨੂੰ ਪਤਾ ਵੀ ਸਭ ਹੁੰਦਾ ਆ, ਸ਼ਰਾਬ ਹੋ ਗਿਆ, ਨਸ਼ੇ ਨੁਸ਼ੇ, ਸਭ ਪਤਾ ਹੁੰਦਾ ਆਲਰੇਡੀ।
ਹਾਂ, ਪਿੰਡਾਂ ਵਾਲੇ ਕੁਛ ਵੱਖਰੇ। ਹਾਂ ਹਾਂ, ਇਹ ਤਾਂ ਚਲੋ ਸਮਾਜ ਦੇ ਵਿੱਚ ਜੋ ਬੰਦਾ ਦੇਖਦਾ ਹਨਾ, ਉਹ ਸਾਰੀਆਂ ਚੀਜ਼ਾਂ ਦਾ ਪਤਾ ਹੀ ਹੈ, ਜਿਹੜੀਆਂ ਜਿਹੜੀਆਂ ਵਾਪਰਦੀਆਂ ਨੇ ਤਾਂ ਉਹਨਾਂ ਦਾ ਪਤਾ ਹੀ ਹੁੰਦਾ ਗਾ।
ਹੂੰ। ਅੱਛਾ ਵੀਰੇ, ਤੁਸੀਂ ਬਹੁਤ ਕੰਮ ਕੀਤਾ ਇੰਡਸਟਰੀ ਦੇ ਵਿੱਚ, ਆਪਾਂ ਤਾਂ ਬਹੁਤ ਫਿਲਮਾਂ ਦੇ ਵਿੱਚ ਤੁਹਾਡੇ ਕਰੈਕਟਰ ਵੀ ਦੇਖੇ ਨੇ, ਹੈ ਨਾ? Like you are a good actor we could say, ਹੈ ਨਾ ਜੀ?
Thank you.
ਸੋ ਮੈਂ ਪੁੱਛਣਾ ਚਾਹਾਂਗੀ, ਲਾਈਕ ਮੈਂ ਨਾ ਜੱਟ ਐਂਡ ਜੂਲੀਅਟ ਦੇਖੀ ਸੀਗੀ ਤੇ ਉਹਦੇ ਵਿੱਚ ਜਦੋਂ ਨੇਹਾ ਮੈਮ ਤੋਂ ਤੁਹਾਡੀ ਕੁੱਟ ਪੈਂਦੀ ਆ।
ਹਾਂਜੀ, ਉਹ ਕੁੱਟ ਯਾਨੀ ਕਿ ਉਹਨਾਂ ਨੇ ਕੁੱਟਿਆ ਨਹੀਂ ਸੱਚੀ, ਉਹ ਵੈਸੇ ਕੂਕਾਂ ਮਾਰੀਆਂ ਹੋਈਆਂ ਨੇਗੇ।
ਕੁੱਟਿਆ ਨਹੀਂ ਸੀਗਾ, ਕੂਕਾਂ ਮਾਰੀਆਂ ਸੀਗੀਆਂ।
ਹਾਂ,
ਲਾਈਕ ਉਹ ਕਰੈਕਟਰ ਬੜਾ ਚੰਗਾ ਲੱਗਾ ਸੀਗਾ ਲਾਈਕ ਉਹ।
ਸੱਚੀ thank you, ਮੇਰੇ ਲਈ ਬਹੁਤ ਵੱਡੀ ਗੱਲ ਸੀਗੀ ਹਨਾ ਫਿਲਮ ਦੇ ਵਿੱਚ ਆਉਣਾ ਜੱਟ ਐਂਡ ਜੂਲੀਅਟ 'ਚ, ਤੇ ਜਗਦੀਪ ਸਿੱਧੂ ਸਰ ਦਾ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਇਹ ਫਿਲਮ ਦੇ ਵਿੱਚ ਹਨਾ ਮੌਕਾ ਦਿੱਤਾ, thank you ਉਹਨਾਂ ਦਾ।
ਹੂੰ ਜੀ। ਅੱਛਾ ਵੀਰੇ, ਕੀ ਲੱਗਦਾ ਆ ਕਿ ਸਮਾਂ ਆਉਂਦਾ ਆ ਉਦੋਂ ਹੀ ਬੰਦਾ ਅੱਗੇ ਵੱਧਦਾ ਜਾਂ ਨਹੀਂ ਉਹਦੇ ਲਈ ਆਪ ਐਫਰਟਸ ਕਰਨੇ ਪੈਂਦੇ ਆ? ਕੀ ਕੀ ਸਾਡਾ ਸਾਥ ਦਿੰਦਾ ਆ, ਸਾਡਾ ਸੱਚ ਬੋਲਣਾ, ਸਾਡਾ ਬਿਹੇਵੀਅਰ, ਕੰਟੈਕਟ, ਕੀ ਲੱਗਦਾ ਇਸ ਇੰਡਸਟਰੀ ਦੇ ਵਿੱਚ?
ਮੈਨੂੰ ਤਾਂ ਇਹਦੇ ਵਿੱਚ ਇਹ ਲੱਗਦਾ ਵੀ ਲਾਈਨ ਦੇ ਵਿੱਚ ਖੜੇ ਰਹਿਣਾ, ਇੱਕ ਇੱਕ ਮੰਜ਼ਿਲ ਨੂੰ ਜਾਣਾ ਚਾਹੀਦਾ ਗਾ ਹਨਾ। ਆਪਾਂ ਇਹ ਨਹੀਂ ਮੈਂ ਉਹ ਕਰ ਲਾਂ, ਉਹ ਕਰ ਲਾਂ, ਜਿੱਥੇ ਆਪਣਾ ਗੋਲ ਹੈ ਤਾਂ ਉਹ ਲਾਈਨ ਦੇ ਵਿੱਚ ਲੱਗੇ ਰਹਿਣਾ ਚਾਹੀਦਾ, ਅਤੇ ਟਾਈਮ ਆਉਂਦਾ ਹੈਗਾ ਅਤੇ ਵੀ ਸਮਾਂ ਜ਼ਰੂਰ ਆਉਂਦਾ, ਪਰ ਉੱਧਰੋਂ ਹਿੱਲਣਾ ਨਹੀਂ ਚਾਹੀਦਾ, ਉਹ ਲਾਈਨ 'ਤੇ ਇੱਕ ਦਿਨ ਵਾਰੀ ਆਉਂਦੀ ਆਪਣੀ।
ਹੂੰ ਵੀਰਾ ਕਦੋਂ ਤੋਂ ਲਾਈਨ ਦੇ ਵਿੱਚ ਲੱਗਿਆ ਹੋਇਆ?
ਮੈਂ ਊਂ ਤਾਂ ਚਲੋ ਹੈ ਨਾ ਹਜੇ ਵੀ ਲਾਈਨ ਦੇ ਵਿੱਚ ਹੀ, ਮੈਂ ਤਾਂ ਕਹਿੰਦਾ ਲਾਈਨ ਦੇ ਵਿੱਚ ਹੀ ਲੱਗਣਾ ਚਾਹੁੰਦਾ ਮੈਂ, ਅਤੇ ਪਰ 2014 ਤੋਂ ਮੈਂ ਸੁਪਨਾ ਇਹ ਲੈਤਾ ਸੀਗਾ ਵੀ ਯਾਰ ਕਲਾਕਾਰ ਬਣੂੰਗਾ।
ਕੀ ਦਿਮਾਗ 'ਚ ਆਇਆ ਸੀਗਾ 2014 ਦੇ ਵਿੱਚ, ਕੀ ਜੁਆਇਨ ਕਰਨ ਦਾ ਸੋਚਿਆ ਜਾਂ ਕਿਹਦੇ ਵੱਲ ਦੇਖ ਕੇ ਇਹ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਵੀ ਐਕਟਿੰਗ ਲਾਈਨ ਦੇ ਵਿੱਚ ਜਾਣਾ, ਮੈਂ ਵੀ ਕੁਝ ਕਰਨਾ ਇੱਦਾਂ ਦਾ?
ਉਦੋਂ ਨਾ ਆਇਆ ਸੀਗਾ ਆਪਣਾ ਬੀਤ ਬਲਜੀਤ ਬਾਈ ਦੇ ਗਾਣੇ ਮੈਂ ਬਹੁਤ ਸੁਣੇ ਨੇ, ਉਹਨਾਂ ਨੂੰ ਦੇਖ ਦੇਖ ਗਾਣੇ ਲਿਖਣੇ ਹੈ ਨਾ ਸ਼ੁਰੂ ਕੀਤੇ, ਅਤੇ ਉਦੋਂ ਗਾਣਾ ਆਇਆ ਸੀ ਬਾਈ ਦਾ, ਨੀ ਮੈਂ ਤਾਜ ਬਣਾਤਾ ਤੇਰੇ ਲਈ, ਸਭ ਵੇਚ ਦਿੱਤੇ ਨੇ ਗੀਤ ਕੁੜੇ, ਅਤੇ ਮੈਂ ਵੀ ਸੋਚਿਆ ਸੀ ਵੀ ਤਾਜ ਬਣਾਊਂਗਾ, ਅਤੇ ਉਹ ਫਿਰ ਮੈਂ ਉੱਥੋਂ ਲੱਗਿਆ ਸੀ ਵੀ ਕਲਾਕਾਰ ਬਣੂੰਗਾ।
ਹੂੰ ਅੱਛਾ। ਲਿਖਿਆ ਕੁਛ ਫਿਰ?
ਹਾਂ, ਲਿਖੇ ਆ ਗਾਣੇ, ਚਲੋ ਹੁਣ ਤਾਂ।
ਨਹੀਂ, ਮੈਂ ਗਾਣੇ ਨਹੀਂ ਸੁਣੇ ਤੁਹਾਡੇ ਤੋਂ, ਬਟ ਤੁਸੀਂ ਕਿਹਾ ਨਾ ਕਿ ਮੈਂ ਲਿਖਿਆ ਸੀਗਾ ਕੁਛ, ਵੀ ਕਿਸ ਤਰੀਕੇ ਦਾ ਲਿਖਿਆ ਸੀਗਾ?
ਕਿਵੇਂ ਦਾ?
ਤੁਸੀਂ ਕਿਹਾ ਨਾ ਲਿਖਣਾ ਸ਼ੁਰੂ ਕੀਤਾ ਸੀ ਕਿ ਉਹਨਾਂ ਨੇ?
ਹਾਂ, ਮੈਂ ਉਹ ਜਿਵੇਂ ਬਾਈ ਗਾਣੇ ਮੇਰਾ ਨਾ ਇਹ ਸੀ ਵੀ ਮੈਂ ਗਾਣੇ ਵੇਚਿਆ ਕਰੂੰਗਾ।
ਅੱਛਾ
ਹਾਂ, ਮੈਂ ਗਾਣੇ ਲਿਖੇ ਅਤੇ ਮੇਰਾ ਇਹ ਸੀ ਵੀ ਮੈਂ ਫਿਲਮਾਂ ਦੇ ਵਿੱਚ ਆਊਂਗਾ, ਮੈਂ ਆਪਣਾ ਫਿਲਮ ਵਾਲਿਆਂ ਤੋਂ ਸੀਨ ਲਿਆ ਕਰੂੰਗਾ ਅਤੇ ਮੈਂ ਉਹਨਾਂ ਨੂੰ ਗਾਣੇ ਦਿਆ ਕਰੂੰਗਾ, ਵੀ ਇੱਦਾਂ ਕਰ ਲਿਆ ਕਰਾਂਗੇ।
ਅੱਛਾ। ਇੱਦਾਂ ਦਾ ਬਣਿਆ ਸਬੱਬ ਜਾਂ ਕੁਝ ਜਾਂ ਨਹੀਂ ਐਕਟਿੰਗ ਦੇ ਵਿੱਚ ਹੀ ਫਿਰ?
ਨਹੀਂ, ਮੇਰਾ ਸਿੱਧੀ ਰੱਬ ਨੇ ਐਕਟਿੰਗ ਦੇ ਵਿੱਚ ਉਹ ਮੌਕਾ ਹੀ ਨਹੀਂ ਆਉਣ ਦਿੱਤਾ, ਐਡੀ ਨੌਬਤ ਹੀ ਨਹੀਂ ਆਉਣ ਦਿੱਤੀ ਹੈ ਆਪਾਂ ਨੂੰ, ਤਾਂ ਉਹ ਹੋ ਗਿਆ।
ਅੱਛਾ, ਪਿੰਡਾਂ ਵਾਲਿਆਂ ਨੂੰ ਨਾ, ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਵੀ ਵੀਰਾ ਬਹੁਤ ਸਿੱਧਾ ਸਾਦਾ ਜਿਹਾ ਆ, ਪਿੰਡਾਂ ਵਾਲਿਆਂ ਨੂੰ ਨਾ ਲੋਕ ਬੜਾ ਸਿੱਧਾ ਸਾਦਾ ਜਿਹਾ ਸਮਝਦੇ ਨੇ, ਕਿਉਂਕਿ ਜਿਹੜੇ ਸ਼ਹਿਰੀ ਹੁੰਦੇ ਨੇ ਕਿਤੇ ਨਾ ਕਿਤੇ ਉਹਨਾਂ ਵਿੱਚ ਚਲਾਕੀ ਥੋੜ੍ਹੀ ਵੱਧ ਹੁੰਦੀ ਆ। ਇਹ ਚੀਜ਼ ਤੁਸੀਂ ਨੋਟ ਕੀਤੀ ਆ?
ਹਾਂ, ਇਹ ਤਾਂ ਬੰਦੇ ਬੰਦੇ ਦੇ ਹਿਸਾਬ ਨਾਲ ਆ ਜੀ, ਕਈ ਸ਼ਹਿਰਾਂ ਦੇ ਵਿੱਚ ਵੀ ਹਨਾ ਇੰਨੇ ਘੈਂਟ ਬੰਦੇ ਬੈਠੇ ਨੇ, ਪਰ ਮੈਂ ਕਹਿੰਦਾ ਸਿੱਧਾ ਸਾਦਾ ਆਪਾਂ ਹੈਗੇ ਆ, ਪਰ ਊਂ ਆਪਾਂ ਨੂੰ ਪਤਾ ਹੈਗਾ ਵੀ ਯਾਰ ਇਹ ਚਲਾਕੀ ਕਰ ਰਿਹਾ, ਚਲੋ ਇੰਨਾ ਕੁ ਹੁੰਦਾ ਹੈਗਾ। ਤੇ ਮੈਂ ਕਹਿੰਦਾ ਸਿੱਧੇ ਸਾਦੇ ਜ਼ਰੂਰੀ ਆ ਰਹਿਣਾ, ਠੀਕ ਆ।
ਹੂੰ ਬਿਲਕੁਲ ਜੀ।
ਜਿੱਦਾਂ ਦੇ ਤੁਸੀਂ ਹੈਗੇ ਹੋਗੇ ਉੱਦਾਂ ਦੀ ਰਹੋ, ਇੱਥੇ ਫਿਲਟਰ ਲਾ ਕੇ ਬੰਦਾ ਫੜਿਆ ਜਾਂਦਾ ਹੈਗਾ।
ਐਕਚੁਅਲ ਦੇ ਵਿੱਚ ਕਿਉਂਕਿ ਨਾ ਇੰਡਸਟਰੀ ਲਾ ਲਈਏ, ਫੀਲਡ ਲਾ ਲਈਏ ਕੋਈ ਵੀ, ਤਾਂ ਦੋਗਲੇ ਬੰਦੇ ਬੈਠੇ ਹੋਏ ਨੇ ਵੀਰੇ, ਬਸ ਉਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣ ਦੀ ਲੋੜ ਹੁੰਦੀ ਹੈ ਅਗਰ ਅਸੀਂ ਥੋੜ੍ਹੀ ਜਿਹੀ ਸੋਚ ਸਮਝ ਕੇ ਚੱਲੀਏ।
ਹਾਂਜੀ ਹਾਂ, ਮੈਂ ਕਹਿੰਦਾ ਸੱਚੀ ਕਦੇ ਮਿਲਣ ਨਾ ਉਹ, ਰੱਬ ਬਚਾਵੇ ਇਹੋ ਜਿਹੇ ਬੰਦਿਆਂ ਤੋਂ, ਪਰ ਮੈਨੂੰ ਤਾਂ ਬਹੁਤ ਘੈਂਟ ਘੈਂਟ ਬੰਦੇ ਮਿਲੇ ਨੇ, ਮੈਂ ਤਾਂ ਬਸ ਰੱਬ ਦਾ ਸ਼ੁਕਰ ਕਰਦਾ ਵੀ ਇੱਦਾਂ ਦੇ ਬੰਦੇ।
ਹਾਂ। ਅੱਛਾ, ਵੈਬ ਸੀਰੀਜ਼, ਫਿਲਮ ਕਹਿਣ ਲੱਗੀ ਸੀ, ਵੈਬ ਸੀਰੀਜ਼ ਦੇ ਵਿੱਚ ਕਿਸੇ ਨੂੰ ਖੜਕਾਇਆ ਵੀ ਆ ਤੁਸੀਂ?
ਹਾਂ, ਮੇਰਾ ਇੱਕ ਆਪਣਾ ਹੈਗਾ ਮੇਰਾ ਬੱਚਾ ਉਹਦੇ ਵਿੱਚ ਹੈ ਨਾ, ਅਤੇ ਉਹ ਸਕੂਲ ਉਹਦੀ ਫੀਸ ਫੂਸ ਵਾਲਾ ਚੱਕਰ ਪੈਂਦਾ, ਉਹ ਕੁੱਟਿਆ ਮੈਂ, ਨਸ਼ੇ ਕਰਦਾ ਉਹਦੇ ਵਿੱਚ, ਅਤੇ ਉਹ ਖੜਕਾਇਆ ਮੈਂ।
ਹਾਂ ਹਾਂ। ਚਲੋ ਜੀ, ਬਹੁਤ ਪਿਆਰਾ ਬਾਏ ਦਾ ਵੇ ਇਹ ਜਿਹੜਾ ਕਨਸੈਪਟ ਲੈ ਕੇ ਆ ਰਹੇ, ਆਲ ਦਾ ਵੈਰੀ ਬੈਸਟ way, thank you so much.
ਹਾਂ, thank you ਜੀ, thank you, ਸੱਚੀ support ਕਰਿਓ Khadpanch ਨੂੰ, thank you ਜੀ Sir.
Thank you ਜੀ, thank you, thank you.